ਰੱਖਦੇ ਹੋਏ ਨਗਰ ਕੀਰਤਨ ਦੇ ਵਿੱਚ ਸਵੇਰ ਤੋਂ ਲੈ ਕੇ ਲਗਾਤਾਰ ਹਾਜ਼ਰੀ ਭਰ ਰਹੇ ਗੁਰੂ ਸਵਾਰੇ ਖਾਲਸਾ ਜੀ, ਉਹ ਮਨ ਬਿਰਤੀਆਂ ਨੂੰ ਸਟੇਜ ਦੇ ਨਾਲ ਜੋੜਦੇ ਹੋਏ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਪਿਛਲੀ ਸਟੇਜ ਦੇ ਦਰਮਿਆਨ ਮੈਂ ਆਪ ਜੀ ਦੇ ਸਨਮੁਖ ਇਤਿਹਾਸ ਦਾ ਜ਼ਿਕਰ ਕਰਦਾ ਪਿਆ ਸੀ, ਜਿਸ ਵਕਤ ਪੈਂਦੇ ਖਾਨ ਘਰ ਦੇ ਵਿੱਚ ਗਿਆ ਔਰ ਪੈਂਦੇ ਖਾਨ ਦੇ ਜਵਾਈ ਅਸਮਾਨ ਖਾਨ ਨੇ ਘੋੜੇ ਦੀ ਮੰਗ ਕੀਤੀ।
ਖਾਲਸਾ, ਫਤਿਹ।
ਇਸ ਤੋਂ ਬਾਅਦ ਕੀ ਹੋਇਆ? ਪੈਂਦੇ ਖਾਨ ਕੁਝ ਸਮਾਂ ਘਰ ਦੇ ਵਿੱਚ ਬਿਤਾ ਕੇ ਇਸ ਤੋਂ ਬਾਅਦ ਸ਼ਾਮ ਨੂੰ ਵਾਪਸ ਘਰ ਤੋਂ ਬਾਹਰ ਨਿਕਲਿਆ ਹੈ ਕਿਸੇ ਕੰਮ ਵਾਸਤੇ। ਸ਼ਾਮ ਨੂੰ ਫੇਰ ਇੱਕ ਐਸਾ ਢੋਂਗ ਅਸਮਾਨ ਖਾਨ ਨੇ ਰਚਾਇਆ ਔਰ ਪੈਂਦੇ ਖਾਨ ਦੀ ਧਰਮ ਸੁਪਤਨੀ ਨੇ ਉਸ ਵਕਤ ਜਿਹੜੀਆਂ ਪੈਂਦੇ ਖਾਨ ਵਾਲੀਆਂ ਚੀਜ਼ਾਂ ਜਿਹੜੀਆਂ ਸਤਿਗੁਰਾਂ ਨੇ ਬਖਸ਼ਿਸ਼ ਕੀਤੀਆਂ ਸੀ, ਉਹ ਅਸਮਾਨ ਖਾਨ ਨੂੰ ਦੇ ਦਿੱਤੀਆਂ। ਅਸਮਾਨ ਖਾਨ ਸ਼ਾਮ ਨੂੰ ਘਰ ਦੇ ਵਿੱਚ ਆਇਆ, ਆ ਕੇ ਗਿਲਾ ਕਰਨਾ ਸ਼ੁਰੂ ਕੀਤਾ ਕਿ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਵਾਲੀ ਬਖਸ਼ਿਸ਼ ਕਿੱਥੇ ਹੈ? ਇੰਨੇ ਨੂੰ ਅਸਮਾਨ ਖਾਨ ਦਿਨ ਚੜ੍ਹਦੇ ਦੇ ਨਾਲ ਘਰ ਤੋਂ ਨਿਕਲਿਆ। ਉਧਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਭ ਤੋਂ ਛੋਟਾ ਸ਼ਹਿਜ਼ਾਦਾ ਬਾਬਾ ਗੁਰਦਿੱਤਾ ਜੀ ਬਾਜ ਲੈ ਕੇ ਬਾਹਰ ਸ਼ਿਕਾਰ ਖੇਡਣ ਵਾਸਤੇ ਗਿਆ ਹੈ। ਇੱਧਰ ਅਸਮਾਨ ਆਪਣੇ ਘਰ ਤੋਂ ਨਿਕਲਿਆ ਹੈ। ਬਾਜ ਰਜਿਆ ਹੋਇਆ ਸੀ। ਬਾਜ ਕਿਸੇ ਪੰਛੀ ਦੇ ਉੱਪਰ ਚੋਟ ਕਰਨ ਦੀ ਬਜਾਏ ਉਹ ਇਸ ਅਸਮਾਨ ਖਾਨ ਦੇ ਹੱਥਾਂ ਦੇ ਵਿੱਚ ਆ ਗਿਆ। ਅਸਮਾਨ ਖਾਨ ਨੇ ਬਾਜ ਨੂੰ ਆਪਣੇ ਹੱਥਾਂ ਦੇ ਵਿੱਚ ਕਰਕੇ, ਆਪਣੇ ਕਾਬੂ ਦੇ ਵਿੱਚ ਕਰਕੇ ਆਪਣੇ ਘਰ ਦੇ ਵਿੱਚ ਲੈ ਆਇਆ। ਇੰਨੇ ਨੂੰ ਗੁਰੂ ਕੇ ਪਿਆਰੇ ਸਿੱਖ ਬਾਜ ਦੀ ਭਾਲ ਕਰਦੇ ਹੋਏ, ਥਾਂ ਥਾਂ ਤੋਂ ਪੁੱਛਦੇ ਹੋਏ ਪੈਂਦੇ ਖਾਨ ਦੇ ਘਰ ਦੇ ਵਿੱਚ ਆ ਕੇ ਅਸਮਾਨ ਖਾਨ ਨੂੰ ਪੁੱਛਣ ਲੱਗੇ, ਅਸਮਾਨ ਖਾਨ, ਅਸੀਂ ਸੁਣਿਆ ਹੈ ਤੇਰੇ ਪਾਸ ਬਾਜ ਹੈ। ਅਸਮਾਨ ਖਾਨ ਨੇ ਹਉਮੈ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ ਕਹਿਣ ਲੱਗਾ, ਮੇਰੇ ਪਾਸ ਕੋਈ ਬਾਜ ਨਹੀਂ। ਜੇ ਮੇਰੇ ਪਾਸ ਬਾਜ ਹੁੰਦਾ ਵੀ ਤਾਂ ਵੀ ਕਦੇ ਚਿੱਤ ਵੀ ਮੈਂ ਪੈਂਦੇ ਖਾਨ ਦਾ ਜਵਾਈ ਹਾਂ, ਮੈਂ ਉਹ ਬਾਜ ਕਦੇ ਵੀ ਵਾਪਸ ਨਾ ਦਿੰਦਾ। ਇੰਨੇ ਨੂੰ ਗੁਰੂ ਕੇ ਸਿੱਖ ਵਾਪਸ ਗੁਰੂ ਕੇ ਦਰਬਾਰ ਦੇ ਵਿੱਚ ਗਏ, ਸਾਰੀ ਵਾਰਤਾਲਾਪ ਜਾ ਕੇ ਦੱਸੀ। ਹੁਣ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪੈਂਦੇ ਖਾਨ ਨੂੰ ਸੱਦਿਆ ਹੈ। ਪੈਂਦੇ ਖਾਨ ਪੁੱਜਾ ਹੈ ਗੁਰੂ ਕੇ ਦਰਬਾਰ ਦੇ ਵਿੱਚ। ਗੁਰਦੇਵ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਪੈਂਦੇ ਖਾਨ, ਤੈਨੂੰ ਕੀਮਤੀ ਵਸਤਾਂ ਦਿੱਤੀਆਂ ਸੀ, ਉਹ ਕਿੱਥੇ ਗਈਆਂ? ਉਹ ਲੱਗਦਾ ਕਿਸੇ ਨੂੰ ਦੇ ਬੈਠਾ, ਕਿਸੇ ਕੋਲ ਖਵਾ ਬੈਠਾ। ਕਹਿਣ ਲੱਗਾ, ਨਹੀਂ ਪਾਤਸ਼ਾਹ, ਆਪ ਜੀ ਦਾ ਹੁਕਮ ਜਲਦੀ ਦੇ ਨਾਲ ਮਿਲਿਆ, ਮੈਂ ਜਲਦੀ ਦੇ ਨਾਲ ਹੁਕਮ ਨੂੰ ਸੁਣਦਿਆਂ ਆਪ ਜੀ ਦੇ ਦਰਬਾਰ ਦੇ ਵਿੱਚ ਆਪ ਜੀ ਦੇ ਸਨਮੁਖ ਹੋਇਆ ਹਾਂ। ਸਾਡੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਪੈਂਦੇ ਖਾਨ, ਜੇ ਬੰਦੇ ਕੋਲੋਂ ਗਲਤੀ ਹੋ ਜਾਵੇ, ਗਲਤੀ ਨੂੰ ਛੁਪਾਉਣ ਦੀ ਬਜਾਏ।